ਪੰਜਾਬ ਵਾਸੀਆਂ ਨੂੰ ਪਤਾ ਹੈ, ਪੰਜਾਬ ਦੇ ਅੰਦਰ ਪੰਚਾਇਤੀ ਚੋਣਾਂ ਕਿਹੜਾ ਆ, ਬਹੁਤ ਹੀ ਵੱਡੀ ਜ਼ੋਰਾਂ ਤੇ ਕਿਹੜੀਆਂ ਪਿੰਡਾਂ ਵਿੱਚ ਚੋਣਾਂ ਦਾ ਹੋਣ ਡਈਆਂ ਆ ਤੇ ਬਹੁਤ ਤਿਆਰੀ 'ਚ ਲੋਕੀ ਜ਼ੋਰ ਲਾਉਣ ਡਏ ਆ। ਇੱਕ ਮੈਂ ਬੇਨਤੀ ਕਰਾਂਗਾ ਪਿੰਡਾਂ ਦੇ ਆ, ਜਿਹੜੇ ਪਿੰਡਾਂ ਦੇ ਵਿੱਚ ਵੋਟਾਂ ਖਲੋਤੇ ਆ, ਆਗੂ ਖਲੋਤੇ ਆ, ਮੈਂ ਕਰ ਇੱਕ ਅਪੀਲ ਕਰਾਂਗਾ ਜ਼ਰੂਰ ਤੇ ਚੰਗੇ ਚਿਹਰੇ ਨੂੰ ਵੋਟ ਪਾਓ। ਕਿਹੜਾ ਤੁਹਾਡੇ ਕੰਮ ਕਰਦਾ, ਚੌਵੀ ਘੰਟੇ ਹਲਕੇ 'ਚ ਰਹਿੰਦਾ, ਤੁਹਾਡੇ ਕੰਮ ਕਰਦਾ ਪਿੰਡਾਂ ਦੇ, ਉਹਨੂੰ ਵੋਟ ਜ਼ਰੂਰ ਦਿਓ, ਤੋਂ ਹੱਕਦਾਰ ਆ ਵੋਟ ਦਾ। ਠੀਕ ਹੈ ਨਾ? ਵੋਟ ਆਪਣੀ ਖਰਾਬ ਨਾ ਕਰਿਓ। ਚੰਗੇ ਨੇਤਾ ਨੂੰ, ਕਿਹੜਾ ਚੰਗਾ ਤੁਹਾਡਾ ਆਗੂ ਆ ਪਿੰਡ ਦਾ, ਉਹਨੂੰ ਵੋਟ ਪਾਓ। ਬਾਕੀ ਮੈਂ ਹੋਰ ਕਰਾਂਗਾ, ਦੇਖੋ ਪਿੰਡ ਦੇ ਵਿੱਚ ਈਰਖਾਬਾਜੀ ਛੱਡ ਕੇ ਚੰਗੇ ਬੰਦੇ ਨੂੰ, ਪਹਿਲੀ ਗੱਲ ਕਿ ਚੰਗਾ ਬੰਦਾ ਉੱਤੇ ਸਹਿਮਤੀ ਕਰ ਲੈਣੀ ਚਾਹੀਦੀ ਆ, ਤਾਂ ਸਹਿਮਤੀ ਨਾਲ ਚੁਗ ਲੈਣਾ ਚਾਹੀਦਾ ਆ। ਤਾਂ ਸਹਿਮਤੀ ਹੋ ਜੇ ਤੇ ਮੈਂ ਕਹਿੰਦਾ ਉਹ ਪਿੰਡ ਬਹੁਤ ਭਾਗਾਂ ਵਾਲਾ ਪਿੰਡ ਹੁੰਦਾ ਆ ਤੇ ਵਧੀਆ, ਉੱਥੇ ਕੋਈ ਈਰਖਾ ਨਹੀਂ ਹੁੰਦੀ, ਕੋਈ ਕਲ੍ਹੇ ਨਹੀਂ ਹੁੰਦੀ। ਤੇ ਮੈਂ ਜ਼ਰੂਰ ਕਹਾਂਗਾ ਇੱਕ ਪੰਜਾਬ ਦੇ ਵਾਸੀਆਂ ਨੂੰ ਤੇ ਪਿੰਡਾਂ ਦੇ ਵਿੱਚ ਝਗੜਿਓ ਨਾ ਤੇ ਕਰੀਆਂ ਦੇਖੋ ਵੋਟਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਆਈਆਂ ਤੇ ਗਈਆਂ, ਭਾਈਚਾਰਾ ਬਣਾ ਕੇ ਰੱਖੋ ਪਿੰਡਾਂ ਦੇ ਵਿੱਚ। ਸਭ ਤੋਂ ਵੱਧ ਮੈਂ ਬੇਨਤੀ ਕਰਾਂਗਾ, ਸਹਿਮਤੀ ਕਰੋ, ਕਿਸੇ ਪਿੰਡਾਂ 'ਚ ਹੁੰਦੀ ਹੈ, ਸਹਿਮਤੀ ਕਰਾਓਗੇ ਤੇ ਗਰਾਂ- ਗਰਾਂਟਾਂ ਦੇ ਗੱਫੇ ਪੂਰੇ ਮਿਲਦੇ ਆ। ਇਹ 'ਚ ਕੋਈ ਪਾਰਟੀਬਾਜ਼ੀ ਨਹੀਂ ਹੁੰਦੀ, ਇਹ 'ਚ ਭਾਈਚਾਰਾ ਹੁੰਦਾ ਪਿੰਡ ਦਾ। ਕਿਹੜਾ ਕੋਈ ਚੰਗਾ ਕੰਮ ਕਰਦਾ, ਲੋਕ ਉਹਨੂੰ ਵੋਟ ਦਿੰਦੇ ਆ ਤੇ ਚੰਗੀ ਉਹਨੂੰ ਵੋਟ ਪਾਉਂਦੇ, ਕਹਿੰਦੇ ਯਾਰ ਇਹ ਚੰਗੇ ਇਹਨੇ ਪਿੰਡ ਦੇ ਕੰਮ ਕੀਤੇ ਆ, ਪਿੰਡ ਦੀਆਂ ਗਲੀਆਂ ਬਣਾਈਆਂ, ਪਿੰਡ 'ਚ ਇਹਨੇ ਟਾਈਲਾਂ ਲਾਈਆਂ, ਸਾਰਾ ਕੁਝ ਚੰਗੇ ਕੰਮ ਕੀਤੇ ਆ। ਉਹ ਬੰਦੇ ਨੂੰ ਮੌਕਾ ਜ਼ਰੂਰ ਪਿੰਡ ਵੱਲੋਂ ਦੇਣਾ ਚਾਹੀਦਾ ਆ। ਉਹ 'ਚ ਈਰਖਾਬਾਜ਼ੀ ਨਾ ਕਰਿਓ, ਠੀਕ ਆ? ਚੇਤਾ ਰੱਖਿਓ, ਕਦੇ ਝਗੜਿਓ ਨਾ, ਝਗੜਨਾ ਨਹੀਂ ਆਪਾਂ, ਵਧੀਆ ਤਰੀਕੇ ਨਾਲ ਵੋਟ ਪਾਓ। ਤੇ ਇਹੋ ਜਿਹੀ ਕਿਹੜੀ ਵੋਟ ਆ, ਉਹ ਤੁਹਾਡੀ ਵੋਟ ਦੀ ਬਹੁਤ ਵੱਡੀ ਕੀਮਤ ਆ। ਤੁਹਾਡੀ ਵੋਟ ਨੇ ਵੋਟ ਤਰੋਂ ਪੈਣੀ ਆ ਤੇ ਪੰਜਾਬ ਦੀ ਕਿਹੜੀ ਰਾਜਨੀਤੀ ਆ, ਉਹ ਪਿੰਡਾਂ ਦੀ ਪੰਚਾਇਤਾਂ ਤੋਂ ਬਾਹਰ ਉੱਭਰ ਕੇ ਸਾਹਮਣੇ ਆਉਂਦੀ ਆ। ਬਾਅਦ 'ਚ ਪਿੰਡਾਂ ਦੀ ਕਿਹੜੀ ਪ- ਸਰਪੰਚ ਬਣਦਾ ਨਾ, ਉਹਨੇ ਮੁੜ ਕੇ ਰਾਜਨੀਤੀ ਕਰਨੀ ਆ, ਸਾਰੇ ਪਿੰਡ ਦੀ ਰਾਜਨੀਤੀ ਕਰਦਾ। ਮੁੜ ਕੇ ਚੰਗਾ ਚਿਹਰਾ ਹੋਵੇ ਤੇ ਉਹ ਮੁੜ ਕੇ ਹਲਕੇ ਦੀ ਕਰਦਾ, ਹਲਕੇ ਤੋਂ ਪੰਜਾਬ ਦੇ ਵਿੱਚ ਪਤਾ ਨਹੀਂ ਉਹ ਕਿੱਥੇ ਦੇ ਕਿੱਥੇ ਉਹਨੇ ਮੁੜ ਵੱਜ ਕੇ। ਰੱਬ ਚੰਗੇ ਕੰਮ ਕਰਾਵੇ ਤੇ ਚੰਗਾ ਅਹੁਦਾ ਮਿਲ ਜਾਂਦਾ ਆ। ਤੇ ਮੈਂ ਜ਼ਰੂਰ ਬੇਨਤੀ ਕਰੀ, ਝਗੜਿਓ ਨਾ ਪਿੰਡਾਂ ਵਾਲਿਓ, ਵਧੀਆ ਵੋਟਾਂ ਪਾਓ ਤੇ ਵਧੀਆ ਪੰਦਰਾਂ ਤਰੀਕ ਨੂੰ ਵੋਟਾਂ ਆ, ਵੋਟਾਂ ਪਾ ਕੇ ਚੰਗੇ ਚਿਹਰਿਆਂ ਨੂੰ ਲੈ ਕੇ ਆਓ, ਕਿਹੜੇ ਤੁਹਾਡੇ ਕੰਮ ਕਰਦੇ ਆ ਪਿੰਡਾਂ ਦੇ ਵਿੱਚ। ਯੰਗ ਮੁੰਡੇ ਲੈ ਕੇ ਆਓ, ਕਿੰਨੇ ਯੰਗ ਚਿਹਰੇ ਹੋਣਗੇ ਤੇ ਓਨਾ ਹੀ ਆਪਣਾ ਪੰਜਾਬ ਦੇ ਵਿੱਚ ਵਧੀਆ ਕੰਮ ਹੋਣਗੇ, ਅੱਖਾਂ ਮੀਟ ਕੇ ਕਰਨਗੇ। ਮੈਨੂੰ ਲੱਗਦਾ ਯੰਗ ਮੁੰਡੇ ਕਿਹੜੇ ਸਾਡੇ ਆਪਣੇ ਮੁੰਡੇ ਪੰਜਾਬੀ ਆ ਤੇ ਇਹਨਾਂ ਨੂੰ ਚਾਅ ਹੁੰਦਾ ਆ ਤੇ ਚਾਅ ਨਾਲ ਆਪਣੇ ਵਧੀਆ ਕੰਮ ਕਰਦੇ ਆ। ਕਿੱਦਣ ਕਹੋ, ਕਿੱਦਣ ਕਹੋ, ਉਦਣ ਕਹੋ, ਕਰਾ ਦੋ ਪੰਚਾਇਤੀ ਚੋਣਾਂ 'ਚ।